ਆਜਾ।
10 ਮਿੰਟਾਂ ਦੀ ਵੀਡੀਓ। ਚੱਲ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ ਚੈਨਲ Rana Sandhu yaar punjabi YouTube channel ਹੈ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਵਧੀਆ ਟੌਪਿਕ ਦੱਸੋ, ਬੈਸਟ ਨਾਈਸ, ਕਿਹੜਾ ਵਧੀਆ ਟੌਪਿਕ ਲਿਆ, ਤੁਸੀਂ ਕਮੈਂਟ ਵਧੀਆ ਵਧੀਆ ਕਰ ਸਕਦੇ ਜੀ। ਤੇ ਮੈਂ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ, ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਡਿਬੇਟ ਕੰਟੀਨਿਊ ਡੇਲੀ ਕਰਦੇ ਰਹਿੰਦੇ ਹਾਂ। ਅੱਜ ਆਪਣਾ ਮੁੰਡਾ ਵੀ ਜਿਹੜੀ ਇਹ ਆ 12-13 ਤਰੀਕ ਨੂੰ ਘਟਨਾ ਹੋਈ ਆ ਵੀ ਟਰੱਕ ਡਰਾਈਵਰ ਨੂੰ ਜਿਹੜੀ 45-50 ਸਾਲ ਦੀ ਸਜ਼ਾ ਮਿਲੀ, ਉਸ ਬਾਰੇ ਆਪਾਂ ਬਾਕੀ ਟਰੱਕ ਡਰਾਈਵਰਾਂ ਦੀ ਵੀ ਗੱਲਾਂ ਕਰਾਂਗੇ ਵੀ ਜਿਹੜੇ ਪੰਜਾਬ 'ਚ ਵੱਸਦੇ ਆ ਜਾਂ ਇੰਗਲੈਂਡ 'ਚ, ਯੂਕੇ, ਕੈਨੇਡਾ, ਅਮਰੀਕਾ 'ਚ ਚਲਾਉਂਦੇ, ਉਹਨਾਂ ਲਈ ਸਾਰਿਆਂ ਲਈ ਇਹ ਆ ਵੀ ਉਹਨਾਂ ਲਈ ਅੱਜ ਆਪਾਂ ਟਰੱਕ ਡਰਾਈਵਰਾਂ ਲਈ ਗੱਲ ਕਰਨੀ ਆ ਵੀ ਥੋੜ੍ਹਾ ਡਰਾਈਵਰੀ 'ਤੇ ਧਿਆਨ ਦਿਓ ਅੱਜ ਕੱਲ੍ਹ। ਪਹਿਲਾਂ ਆਪਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਜਿਹੜੇ ਪੰਜਾਬ ਦੇ ਟਰੱਕ ਡਰਾਈਵਰ, ਜਿਹੜਾ ਐਕਸਪੋਰਟ ਸਮਾਨ ਆਉਂਦਾ, ਜਿਹੜਾ ਆਲੂ ਗੰਢੇ ਹੋ ਗਏ, ਸੇਬ ਹੋ ਗਏ, ਕੇਲੇ ਹੋ ਗਏ, ਸੰਤਰਾ ਹੋ ਗਿਆ, ਪਪੀਤੇ ਹੋ ਗਏ, ਇਹ ਜਿਹੜਾ ਐਕਸਪੋਰਟ ਜਿਹੜਾ ਯੂਪੀ ਤੋਂ ਇੱਧਰ ਆਉਂਦਾ, ਜਿਹੜਾ ਉੱਧਰ ਜਾਂਦਾ, ਇਹ ਐਕਸਪੋਰਟ ਵਾਲਾ ਕੰਮ ਹੋ ਜਾਂਦਾ ਪੰਜਾਬ ਆਪਣੇ ਜਿਹੜੇ, ਕਿਉਂਕਿ ਵੇਖੋ 20-20, 25-25, 30-30 ਦਿਨ ਲੱਗ ਜਾਂਦੇ ਆ ਆਪਣਾ ਐਕਸਪੋ ਗੁਜਰਾਤ, ਕੋਈ ਅਹਿਮਦਾਬਾਦ, ਕੋਈ ਅਸਾਮ, ਕੋਈ ਉੱਧਰੋਂ ਆਪਣਾ ਇੱਧਰ ਕੋਈ ਐਕਸਪੋਰਟ ਹੁੰਦਾ ਸਮਾਨ, ਕੋਈ ਉੱਧਰੋਂ ਇੱਧਰ ਆਉਂਦਾ। ਹੁਣ ਕਈ ਪਾਕਿਸਤਾਨ 'ਚ ਵੀ ਆਪਣੇ ਟਰੱਕ ਜਾਂਦੇ ਹਨਾ। ਉਹਨਾਂ ਲਈ ਖਾਸ ਬੇਨਤੀ ਇਹ ਆ ਵੀ ਇੱਕ ਪਰਿਵਾਰ ਤੋਂ ਦੂਰ ਰਹਿਣਾ। ਉਹਨਾਂ ਲਈ ਜਿਹੜਾ ਉਹਨਾਂ ਦਾ ਮਤਲਬ ਜਿਹੜਾ ਟਰੱਕ ਹੁੰਦਾ, ਉਹੋ ਹੀ ਉਹਨਾਂ ਲਈ ਜਹਾਜ਼ ਆ, ਉਹੋ ਹੀ ਉਹਨਾਂ ਦੀ ਰੋਜ਼ੀ ਰੋਟੀ ਆ। ਇਹੋ ਬੇਨਤੀ ਆ ਵੀ ਉਹ ਥੋੜ੍ਹਾ ਜਿਹਾ ਧਿਆਨ ਦੇਣ, ਲਿਮਟ ਕ੍ਰੋਸ, ਮਤਲਬ ਜਿਹੜੀ ਰਫ਼ਤਾਰ ਜਿਹੜੀ ਆਪਾਂ ਤੇਜ਼ ਜਿਹੜਾ ਉਹ ਥੋੜ੍ਹੀ ਜਿਹੀ ਸਪੀਡ ਘੱਟ ਕਰਿਓ, ਕਿਉਂਕਿ ਜਿਹੜੀ ਆਪਾਂ ਲਿਮਟ ਜਦੋਂ ਆਪਾਂ ਕ੍ਰੋਸ ਕਰ ਗਏ ਹਾਂ, ਜਦੋਂ ਆਪਾਂ ਰਫ਼ਤਾਰ ਤੇਜ਼ ਕਰਦੇ ਹਾਂ ਪਹਿਲਾਂ। ਹੁਣ ਕਈ ਇਹੋ ਜਿਹੀਆਂ ਮੈਂ ਇੱਕ ਦੋ ਸ਼ਾਰਟ ਕਲਿੱਪ ਵੇਖੇ, ਉਹਨਾਂ ਨਾਲ ਜਦੋਂ ਜਿੱਥੇ ਰੇਸ ਜਾਂ ਮੀਟਰ ਹੁੰਦਾ ਨਾ ਜਿਹੜਾ ਆਪਣਾ 100 ਵਾਲਾ, 80 ਵਾਲਾ, ਜਿੱਥੇ ਆਪਾਂ ਸਪੀਡ ਹੁੰਦੀ ਆਪਣੀ, ਉੱਥੇ ਆਪਣੇ ਉਹਨੇ ਬੱਚੇ ਦੀ ਜਾਂ ਆਪਣੀ ਨਿੱਕੀ ਛੋਟੀ ਭੈਣ ਦੀ, ਛੋਟੇ ਭਰਾ ਦੀ ਫੋਟੋ ਲਾਈ ਹੁੰਦੀ ਹੈ। ਉਹ ਜਦੋਂ ਰੇਸ ਦੇਣ ਲੱਗਦੇ ਆ ਨਾ, ਉਦੋਂ ਫੋਟੋ ਵੱਲ ਵੇਖ ਲੈਂਦੇ ਆ ਵੀ ਘਰੇ ਸਾਡਾ ਬਾਲ ਬੱਚਾ ਹੈਗਾ ਵਾ, ਘਰੇ ਅਸੀਂ ਜਾਣਾ ਵਾ, ਜਿੱਦਾਂ ਖੁਸ਼ੀ ਖੁਸ਼ੀ ਆਏ ਆ ਤੇ ਖੁਸ਼ੀ ਖੁਸ਼ੀ ਅਸੀਂ ਘਰੇ ਜਾਣਾ ਵਾ। ਉਹ ਜਦੋਂ ਰੇਸ ਦੇਣ ਲੱਗਦੇ ਆ ਨਾ, ਉਦੋਂ ਆਪਣੇ ਛੋਟੇ ਬੱਚੇ ਦੀ ਫੋਟੋ ਵੇਖ ਲੈਂਦੇ ਵੀ ਘਰ ਜਾ ਕੇ ਉਹਨੂੰ ਮਿਲਣਾ ਵਾ, ਛੋਟੀ ਭੈਣ, ਛੋਟੇ ਭਰਾ, ਛੋਟਾ ਰਿਸ਼ਤੇਦਾਰ ਆ। ਕਈ ਇਹੋ ਜਿਹੇ ਲੋਕ ਆ ਵੀ ਫੋਟੋ ਤੋਂ ਯਾਦ ਆ ਜਾਂਦਾ ਵੀ ਘਰੇ ਵੀ ਅਸੀਂ ਜਾਣਾ ਵਾ। ਅਤੇ ਇੱਕ ਬੇਨਤੀ ਹੈ ਵੀ ਜਿਹੜਾ ਸ਼ਰਾਬ ਸ਼ਰੂਬ ਪੀ ਕੇ ਜੋ ਨਸ਼ਾ ਆਪਣੇ ਥੋੜ੍ਹਾ ਜਿਹਾ ਆਪਣੇ ਇੰਡੀਆ 'ਚ, ਪੰਜਾਬ 'ਚ ਇਹ ਗੱਲ ਹੈਗੀ ਆ ਵੀ ਥੋੜ੍ਹਾ ਜਿਹਾ ਨਸ਼ਾ ਕਰਕੇ ਲੋਕ ਡਰਿੰਕ ਕਰਕੇ ਗੱਡੀ ਚਲਾਉਂਦੇ ਆ, ਇਸ ਕਰਕੇ ਇੱਕ ਚਲਾਨ ਹੋ ਜਾਂਦਾ ਹੈ ਨਾ। ਚਲਾਨ 'ਤੇ ਵੇਖੋ ਜਿਹੜੇ ਆਰਟੀਓ ਜਿਹੜੇ ਸਮਝਦੇ ਨਾ, ਆਰਟੀਓ ਬੜੀ ਆਪਣਾ ਸਰਕਾਰੀ ਮਹਿਕਮਾ, ਉਹ ਟਰੱਕਾਂ ਨੂੰ ਘੇਰਦੇ ਆ। ਜਦੋਂ ਆਪਾਂ ਇੱਕ ਤਾਂ ਰੈੱਡ ਲਾਈਟ ਕ੍ਰੋਸ ਕਰ ਜਾਣੀ, ਇੱਕ ਵੇਖੋ ਐਕਸੀਡੈਂਟ ਹੋ ਜਾਂਦੇ ਆ। ਪਹਿਲਾਂ ਆਪਾਂ ਕਰ ਲਈਏ ਵੀ ਜਿਹੜਾ ਨਸ਼ੇ ਜਾਂ ਗੋਲੀ ਕੋਈ ਵੀ ਚੀਜ਼ ਖਾ ਕੇ ਜਿਹੜਾ ਨਸ਼ੇ ਦੇ ਵਿਰੁੱਧ ਆ, ਉਹ ਖਾ ਕੇ ਤੇ ਕਿੱਡਾ ਨੁਕਸਾਨ ਹੋ ਜਾਂਦਾ, ਇੱਕ ਆਪਣਾ ਟਰੱਕ ਦਾ ਨੁਕਸਾਨ ਹੋ ਜਾਣਾ। ਹੁਣ ਕਈ ਕੰਪਨੀਆਂ ਟਰੱਕ ਚਲਾਉਂਦੇ, ਅਸ਼ੋਕ ਲਾਈਲੈਂਡ ਦੇ ਚਲਾਉਂਦੇ, ਬੱਸਾਂ ਚਲਾਉਂਦੇ ਹੈ ਨਾ। ਹੁਣ ਡਰਾਈਵਰ ਵੇਖੋ ਪਨ ਬੱਸ, ਰੋਡਵੇਜ ਵੀ ਚਲਾਉਂਦੇ, ਨਿਊ ਦੀਪ ਦੀਆਂ, ਗਿੱਦੜਬਾਹਾ, ਕਿੰਨੀਆਂ ਬੱਸਾਂ ਚਲਾਉਂਦੇ ਆ। ਹੁਣ ਇਹ ਤਾਂ ਮਾਲਕਾਂ ਨੂੰ ਟਰੱਕ 'ਚ ਹੁਣ ਜੀਪੀਐਸ ਲੱਗ ਗਏ ਆ, ਸਭ ਤੋਂ ਵਧੀਆ। ਟਰੱਕਾਂ 'ਚ ਕਈ ਤੇਲ ਚੋਰੀ ਕਰ ਲੈਂਦੇ, ਕਦੇ ਕੁਛ ਚੋਰੀ ਕਰ ਲੈਣਾ ਹੈ ਨਾ। ਹੁਣ ਇੱਕ ਹੁਣ ਜੀਪੀਐਸ ਲੱਗ ਗਈ, ਬਹੁਤ ਵਧੀਆ ਟੈਕਨੋਲੋਜੀ ਆ ਗਈ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ। ਜੀਪੀਐਸ ਲੱਗੇ, ਉਹ ਪਤਾ ਲੱਗ ਜਾਂਦਾ ਵੀ ਕਿੰਨਾ ਤੇਲ ਪਵਾਇਆ ਵਾ, ਕਿੱਥੇ ਬੰਦਾ ਖਲੋਤਾ, ਕੀ ਕਰਨ ਦਿਆ, ਕਿੱਥੋਂ ਰੋਟੀ ਖਾਣ ਦਿਆ ਵਾ। ਅਤੇ ਅੱਜ ਕੱਲ੍ਹ ਇਹ ਪੰਜਾਬ 'ਚ ਵੀ GPS technology system, ਜਿਹੜੇ ਹੁਣ ਨਵੇਂ AC ਆ ਗਏ, AC ਵਾਲਾ ਸਿਸਟਮ ਆ ਗਿਆ। ਇਹ ਜਿਹੜਾ ਆਪਣਾ ਨਿਤਿਨ ਗਡਕਰੀ, ਜਿਹੜਾ ਆਪਣਾ ਦੂਜਾ ਟਰਾਂਸਪੋਰਟ ਜਿਹੜਾ ਮੰਤਰੀ ਆ ਵਾ ਆਪਣਾ ਹਾਈ ਲੈਵਲ ਦਾ, ਇਹ ਪੰਜਾਬ ਦੂਜਾ ਆਪਣਾ ਸੈਂਟਰ ਸਰਕਾਰ ਦਾ, ਉਹਨੇ ਕਿਹਾ ਵੀ ਇੱਕ ਤੇ ਲਿਮਟ ਕ੍ਰਾਸ ਕਰ ਦੇਣੀ, ਇੱਕ ਵੱਧ ਤੋਂ ਵੱਧ 6 ਜਾਂ 7 ਜਾਂ 8 ਘੰਟੇ ਆਪਾਂ ਡਰਾਈਵਰੀ ਕਰਨੀ, ਇਹ ਤੋਂ ਵੱਧ 14 ਘੰਟੇ, ਕੋਈ 20 ਘੰਟੇ, ਕਿਉਂਕਿ ਅੱਜ ਕੱਲ੍ਹ ਜਿਹੜਾ ਨੀਂਦਰਾ ਨਾ, ਨੀਂਦਰੇ 'ਚ ਵੀ ਬੜੇ ਐਕਸੀਡੈਂਟ ਹੁੰਦੇ ਆ ਜਿਹੜੇ ਰਾਤ ਨੂੰ। ਜਾਂ ਤਾਂ ਦੋ ਬੰਦੇ ਜਾਂ ਤਿੰਨ ਬੰਦੇ ਇੱਕ ਤਰਪਾਲ ਰੱਸੇ ਆਪਾਂ ਪਿੱਛੋਂ ਕੱਸਦੇ ਆ, ਜਿਹੜਾ ਸਮਾਨ ਪਿੱਛੇ ਹੁੰਦਾ, ਜਾਂ ਦੋ ਜਾਂ ਤਿੰਨ ਬੰਦੇ ਲਿਮਟ ਚਾਹੀਦੀ ਹੈ ਉਹਨਾਂ ਨੂੰ। 500 ਭਾਵੇਂ 1000 ਭਾਵੇਂ 2000 ਤੇ ਰੱਖੋ, 2500 ਤੇ ਰੱਖੋ, ਦੋ ਬੰਦੇ ਡਰਾਈਵਰ ਚਾਹੀਦੇ ਆ। ਬੰਦਾ ਇੱਕ ਸ਼ਿਫਟ ਲਾ ਲੇ, ਇੱਕ ਡੇ ਲਾ ਲੇ, ਇੱਕ ਨਾਈਟ ਸ਼ਿਫਟ ਲਾ ਲੇ। ਇਹ ਟੈਕਨੋਲੋਜੀ ਇਸ ਕਰਕੇ ਟਰੱਕ ਵੀਰਾਂ, ਪਹਿਲਾਂ ਤਾਂ ਪੰਜਾਬ ਦੀ ਆਪਾਂ ਗੱਲ ਕੀਤੀ, ਬਾਹਰ ਦੀ ਆਪਾਂ ਇੰਗਲੈਂਡ, UK ਦੀ ਬਾਅਦ 'ਚ ਗੱਲ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਡਰਿੰਕ ਬਹੁਤ ਕਰਨ ਲੱਗ ਪਏ ਨੇ ਯਾਰ। ਨਾ ਨਸ਼ਾ ਕਰਕੇ ਚਲਾਇਆ ਕਰੋ ਚੀਜ਼ਾਂ। ਚਲੋ ਜਿਨ੍ਹਾਂ ਦੇ ਹੱਡਾਂ 'ਚ ਰਚ ਗਿਆ, ਉਹਨਾਂ ਦੇ ਚਲਾਉਣਾ ਹੀ ਚਲਾਉਣਾ, ਪਰ ਹਾਂ ਲਿਮਟ ਨਾ ਕ੍ਰਾਸ ਕਰੋ ਜੇ ਕੁਛ ਖਾ ਪੀ ਕੇ ਆਪਾਂ ਗੱਡੀ ਚਲਾਉਂਦੇ ਹਾਂ ਜਾਂ ਕੋਈ ਡਰਾਈਵਰੀ ਕਰਦੇ ਹਾਂ। ਕਿਉਂਕਿ ਅੱਜ ਪਹਿਲੀ ਗੱਲ ਚਲਾਨ ਬੜਾ ਮਹਿੰਗਾ ਆ, 20-25 ਹਜ਼ਾਰ ਦਾ, 30 ਹਜ਼ਾਰ ਦਾ ਚਲਾਨ ਪੈਂਦਾ ਉਹ ਟਰੱਕਾਂ ਵਾਲਿਆਂ ਨੂੰ। ਸਾਡੇ ਬੰਦੇ RTO ਜਦੋਂ ਫੜਦਾ ਵਾ, ਇੱਕ ਆਪਾਂ ਰੈੱਡ ਲਾਈਟ ਜਦੋਂ ਕ੍ਰਾਸ ਕਰਦੇ ਹਾਂ, ਇੱਕ ਟ੍ਰੈਫਿਕ ਦੀ ਸਮੱਸਿਆ ਆਉਂਦੀ ਆ। ਇੱਕ ਹੁਣ ਆਪਣੀ ਜਿਹੜੇ ਪੰਜਾਬ 'ਚ ਆ ਜਾਂ UP 'ਚ ਆ ਜਿਹੜੇ ਟਰੱਕ ਵੀਰ, ਉਹ ਢਾਬੇ 'ਤੇ ਰੋਟੀ, ਉਹਨਾਂ ਨੂੰ ਥੋੜ੍ਹਾ ਜਿਹਾ ਕਾਨੂੰਨ ਇਹੋ ਜਿਹਾ ਪਾਸ ਹੋਣਾ ਚਾਹੀਦਾ ਵੀ ਉਹਨਾਂ ਨੂੰ ਥੋੜ੍ਹਾ ਲੈਸ ਹੋਵੇ, ਕਿਉਂਕਿ ਉਹ ਐਕਸਪੋਰਟ ਸਮਾਨ ਕਰਦੇ ਆ, ਆਲੂ, ਗੰਢਾ, ਸੇਬ, ਕੇਲਾ ਉੱਧਰੋਂ ਆਉਂਦਾ, ਕਸ਼ਮੀਰ 'ਚੋਂ ਅਖਰੋਟ ਆਉਂਦੇ, ਬਦਾਮ ਆਉਂਦਾ, ਕਿੰਨਾ ਕੁਝ ਆਉਂਦਾ, ਕੇਲਾ ਸੇਬ ਆਉਂਦਾ ਹੈ ਨਾ, ਸਾਰਾ ਪੰਜਾਬ 'ਚ ਆਉਂਦਾ। ਇੱਧਰੋਂ ਕੋਈ ਖੰਡ ਆਉਂਦੀ, ਕੋਈ ਉੱਧਰੋਂ ਡਾਈ ਆਉਂਦੀ, ਕੋਈ ਖਾਦ ਆਉਂਦੀ, ਕਿੰਨਾ ਕੁ ਐਕਸਪੋਰਟ। ਹੁਣ ਮਾਲ ਗੱਡੀਆਂ, ਹੁਣ ਵੇਖੋ ਜਿਹੜਾ ਹੁੰਡਈ ਕੰਪਨੀ ਆ, ਸਵਿਫਟ, ਬਰੀਜ਼ਾ ਹੋ ਗਈ ਹੈ ਨਾ, ਕਿੰਨੀਆਂ ਕੰਪਨੀਆਂ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ, ਮਰਸੀਡੀ ਬੈਂਜ਼ ਹੈ ਨਾ, ਬੁਗਾਟੀ, ਇਹ ਇਹਨਾਂ ਦੇ ਵੱਡੇ ਵੱਡੇ ਕੰਟੇਨਰ ਹੁੰਦੇ, ਉਹਨਾਂ ਦੇ ਵਿੱਚ ਗੱਡੀਆਂ ਉੱਧਰੋਂ ਐਕਸਪੋਰਟ ਹੋ ਕੇ ਆਉਂਦੀਆਂ, ਕੋਈ ਜਹਾਜ਼ਾਂ ਰਾਹੀਂ ਆਉਂਦੇ, ਕੋਈ ਐਰੋਪਲੇਨ ਰਾਹੀਂ ਆਉਂਦੇ ਆ। ਹੁਣ ਵੇਖੋ ਕਿੱਡਾ ਵਧੀਆ ਐਰੋਪਲੇਨ ਏਅਰਲਾਈਨਸ ਦਾ ਕਿੰਨਾ ਵਧੀਆ, ਜਾਂ ਕੋਈ ਕੁੱਤਾ ਬਿੱਲੀ ਜਾਂ ਕੋਈ ਅੰਦਰ ਛਿੱਕ ਮਾਰੇ ਜਾਂ ਉਹ ਉਸੇ ਟਾਈਮ ਲੈਂਡਿੰਗ ਕਰਾ ਦਿੰਦੇ ਆ, ਜਾਂ ਚੂਹਾ ਬਿੱਲੀ ਅੰਦਰ ਕੋਈ ਆ ਗਿਆ ਜਾਂ ਸਮੋਕਿੰਗ ਕਰਦੇ, ਉਹ ਪਹਿਲਾਂ ਵੇਖ ਲਓ ਕਿੱਡਾ ਅਲਰਟ। ਇੱਦਾਂ ਟਰੱਕ ਡਰਾਈਵਰਾਂ ਨੂੰ ਬੇਨਤੀ ਆ ਵੀ ਨਾ ਪੈਗ ਸ਼ੈਗ ਲਾ ਕੇ ਗੱਡੀ ਚਲਾਇਆ ਕਰੋ, ਨਾ ਬੀੜੀ ਸਿਗਰਟ ਪੀਆ ਕਰੋ, ਕਿਉਂਕਿ ਪਿੱਛੋਂ ਆਪਣਾ ਪਰਿਵਾਰ ਵੇਖੋ, ਤੁਸੀਂ ਬਾਹਰ ਰਹਿੰਦੇ ਜੇ, ਉਹ ਤੁਹਾਡੇ ਤੇ ਵੇਖ ਕੇ ਵੀ ਚਲੋ ਉੱਧਰੋਂ ਥੋੜ੍ਹਾ ਦਾਲ ਫੁਲਕਾ ਚੱਲੀ ਜਾ, ਘਰ ਦਾ ਚੱਲੀ ਜਾਂਦਾ ਸਿਸਟਮ ਹੈ ਨਾ। ਟਰੱਕ ਡਰਾਈਵਰ ਦਾ ਬੰਦਾ ਹੁਣ ਅਗਾਂਹ ਟਰੱਕ ਡਰਾਈਵਰ ਨਹੀਂ ਬਣਨਾ ਚਾਹੁੰਦਾ, ਉਹ ਆਂਹਦਾ ਪਾਪਾ ਨਹੀਂ ਮੇਰੇ ਤੋਂ ਡਰਾਈਵਰੀ ਹੁੰਦੀ। ਡਰਾਈਵਰੀ ਕਰਨੀ, ਸਰੀਰ ਸਿੱਧਾ ਐ ਰਹਿਣਾ, ਐਕਟਿਵ ਰਹਿਣਾ, ਗੇਅਰ ਪਾਉਣੇ, ਕਿੰਨਾ ਕੁਛ ਆ, ਜਿਹੜੇ ਲੱਤਾਂ ਬਾਹਾਂ ਦਾ ਜ਼ੋਰ ਲੱਗਦਾ ਸਾਰੇ ਸਰੀਰ ਦਾ। ਹੁਣ ਵੇਖੋ ਤੁਸੀਂ ਸਾਈਕਲ ਚਲਾਓਗੇ ਜਾਂ ਮੋਟਰਸਾਈਕਲ ਚਲਾਓਗੇ, ਉਹ ਕਿਉਂਕਿ ਇੰਜਨ ਨੇ ਚੱਲੀ ਜਾਣਾ, ਸਰੀਰ ਦਾ ਆਪਣੇ ਦਾ ਵੀ ਜ਼ੋਰ ਲੱਗਦਾ, ਕਿਉਂਕਿ ਸਿੱਧਾ ਬਹਿਣਾ ਸਟਰੇਟ। ਅੱਜ ਕੱਲ੍ਹ ਟੈਕਨੋਲੋਜੀ ਆ ਗਈ, ਮੈਂ ਤਾਂ ਨਾ ਵੀ ਹੁਣ ਜਿਹੜੇ ਪੰਜਾਬ 'ਚ ਨਵੇਂ ਟਰੱਕ ਆਉਣੇ ਆ, AC ਆਉਂਦੇ, ਟਿੱਪਰ ਆ ਗਏ, AC tipper ਆ ਗਏ। ਵੇਖੋ ਮੇਰੇ ਹਿਸਾਬ ਨਾਲ ਟਰੈਕਟਰ ਵੀ ਅਗਾਂਹ ਤੋਂ AC ਆ ਜਾਣੇ, ਕਿਉਂਕਿ ਉੱਧਰ ਟੈਕਨੋਲੋਜੀ ਅਮਰੀਕਾ ਵਾਲੀ ਸਾਈਡ ਸਾਰੇ AC ਆ, ਕੰਬਾਈਨਾਂ AC ਆ ਗਈਆਂ। ਆਪਣੇ ਕੰਬਾਈਨਾਂ ਵੀ ਇੱਧਰ ਵੇਖੋ, ਇੱਦਾਂ ਸ਼ਾਰਟ ਸਰਕਟ ਨਾਲ ਕੰਬਾਈਨਾਂ ਨੂੰ ਅੱਗ ਲੱਗ ਜਾਂਦੀ ਹੈ। ਹੁਣ ਕੀ ਕਰਨ, ਕਣਕ ਝੋਨਾ ਤੇ ਵੱਢਣਾ ਹੁੰਦਾ, ਪਰਾਲੀ ਤੁਹਾਨੂੰ ਪਤਾ ਹੱਥਾਂ ਵਾਲਾ ਕੰਮ ਗਿਆ, ਅੱਜ ਕੱਲ੍ਹ ਟੈਕਨੋਲੋਜੀ ਘਟ ਗਈ ਆ। ਇਸ ਕਰਕੇ ਟਰੱਕ ਵੀਰਾਂ ਨੂੰ ਬੇਨਤੀ ਹੈ ਵੀ ਜਾਂ ਨਾ ਨਸ਼ਾ ਕਰਿਆ, ਜੇ ਕਰਨਾ ਲਿਮਟ ਨਾਲ ਕ੍ਰਾਸ ਕਰੋ, ਆਪਣਾ ਬਾਲ ਬੱਚਾ ਵੇਖਿਆ ਕਰੋ ਵੀ ਜੇ ਘਰ ਤੋਂ ਦੂਰ ਰਹਿੰਦੇ, ਰੋਟੀ ਪਾਣੀ ਕਿੰਨਾ ਕੁ ਪਹੁੰਚਾਉਣਾ। ਇਸ ਕਰਕੇ ਉਹ ਵੇਖੋ ਜਿਹੜੀ ਅਮਰੀਕਾ ਦੇ ਕੈਲੀਫੋਰਨੀਆ, ਫਲੋਰੀਡਾ ਦੀ ਘਟਨਾ ਹੋਈ, ਉਹ ਥੋੜ੍ਹਾ ਦੋ ਬੰਦੇ ਸੀ, ਪਤਾ ਨਹੀਂ ਆਪਸ 'ਚ ਗੱਲ ਕਰਨ ਦੇ ਜਾਂ ਯੂ ਟਰਨ ਲਿਆ ਵਾ। ਉਹ ਜਦੋਂ ਤੁਹਾਨੂੰ ਪਤਾ ਅੱਜ ਕੱਲ੍ਹ 22 22, 25 25, 30 30 ਟਾਇਰੀ ਬਾਹਰ, ਤੁਸੀਂ ਬਾਹਰ ਦੀ ਗੱਲ ਕਰ ਲੈਂਦੇ ਹੁਣ ਆਪਾਂ ਕੈਲੀਫੋਰਨੀਆ, ਕੈਨੇਡਾ, ਅਮਰੀਕਾ, ਵਾਸ਼ਿੰਗਟਨ DC ਦੀ ਗੱਲ ਕਰ ਲਈ, ਉੱਥੇ ਜਿਹੜੇ ਟਰੱਕ ਬੜੇ ਲੰਮੇ ਲੰਮੇ ਆ, ਘੱਟੋ ਘੱਟ ਮੇਰੇ ਹਿਸਾਬ ਨਾਲ 30 30, 40 40, 50 50 ਫੁੱਟ ਆ। ਜਿਹੜਾ ਉੱਧਰ ਤੁਹਾਨੂੰ ਪਤਾ ਟਰੱਕ, ਜਿੰਨਾ ਟਰੱਕ ਉੱਧਰ ਚਲਾਉਂਦੇ ਉਹਨਾਂ ਨੂੰ ਸਮਝ ਜਲਦੀ ਆਊਗੀ। ਉਹ ਜਦੋਂ ਯੂ ਟਰਨ ਲਈਦੀ ਆ ਨਾ, ਘੱਟੋ ਘੱਟ ਉਹ ਸਾਰੀ ਮਤਲਬ ਸੜਕ ਕਵਰ ਕਰ ਲਈ, ਜਿਵੇਂ ਭਾਵੇਂ 3 ਲੇਨ, 4 ਲੇਨ। ਉਹ ਜਿਹੜੀਆਂ ਪਿਛਲੀਆਂ ਜਿਹੜੀਆਂ ਗੱਡੀਆਂ ਜਿਹੜਾ ਜਾਂ ਮੋਟਰਸਾਈਕਲ ਆਉਂਦੇ, ਉਹ ਪਿੱਛੇ ਖਿਲਾਰਨੇ ਪੈਂਦੇ। ਇਸੇ ਗੱਲ, ਇਹ ਜਿਹੜੀ ਘਟਨਾ ਹੋਈ, ਇਸੇ ਕਰਕੇ ਹੋਈ ਹੈ। ਉਹ ਜਦੋਂ ਯੂ ਟਰਨ ਲੈਣ ਲੱਗਾ, ਆਪਸ 'ਚ ਗੱਲਾਂ ਕਰਨ ਡਏ ਸੀ, ਇੱਕ ਸਰਦਾਰ ਮੁੰਡਾ ਤੇ ਇੱਕ ਮੋਨਾ ਸੀ ਭਾਰਾ ਜਿਹਾ। ਉਹਨੇ ਯੂ ਟਰਨ ਲੈ ਕੇ ਤੇ ਉਹਨੇ ਜਦੋਂ ਸ਼ੀਸ਼ੇ 'ਚ ਉਦੋਂ ਹੀ ਵੇਖਿਆ ਜਦੋਂ ਗੱਡੀ ਉਹਦੇ ਟਰੱਕ ਦੇ ਵਿੱਚ ਵੱਜ ਗਈ ਹੈ। ਉਹ ਤਿੰਨ ਜਣਿਆਂ ਦੀ ਮੌਤ ਹੋ ਗਈ ਆ। ਤੇ ਉਹ ਤਿੰਨਾਂ ਜਣਿਆਂ ਦੀ ਮੌਤ, ਤੁਹਾਨੂੰ ਪਤਾ ਸਜ਼ਾ ਸਜ਼ਾ ਹੀ ਹੁੰਦੀ, ਬਾਹਰ ਦੇ ਕਾਨੂੰਨ ਬੜੇ ਹਾਰਡ ਹੁੰਦੇ ਆ। ਉਹਨੇ ਪਤਾ ਨਹੀਂ ਜਾਂ ਲਿਮਟ ਕ੍ਰਾਸ ਕਰ ਲਈ ਜਾਂ ਅਵੇਸਲਾ ਹੋ ਗਿਆ ਜਾਂ ਆਲਸੀ ਹੋ ਗਿਆ ਟਰੱਕ ਚਲਾਉਣ ਦਾ, ਸਰਦਾਰ ਮੁੰਡਾ ਰਟੌਲ ਪਿੰਡ ਦਾ। ਤੇ ਤਿੰਨ ਜੀਆਂ ਦੀ ਮੌਤ ਹੋ ਗਈ। ਉਹ ਤੁਹਾਨੂੰ ਪਤਾ ਇੱਕ ਦੋ ਦਿਨਾਂ 'ਚ GPS ਲੱਗੇ ਹੁੰਦੇ, ਉਹ ਉੱਥੋਂ ਜਿਹੜੀ ਪੁਲਿਸ ਆ ਨਾ ਸਾਊਦੀ ਜਾਂ ਕਤਰ ਦੀ, 2 ਮਿੰਟਾਂ 'ਚ ਆ ਜਾਂਦੀ ਆ। ਆਪਣੇ ਇੱਧਰ ਭਾਵੇਂ ਬੰਦਾ ਐਂਬੂਲੈਂਸ 'ਚ, ਐਂਬੂਲੈਂਸ ਨਹੀਂ ਆਉਂਦੀ ਪਹਿਲੀ ਗੱਲ, ਕੋਈ ਵੀ ਪ੍ਰੋਬਲਮ ਹੋਵੇ ਉੱਧਰ ਐਂਬੂਲੈਂਸ ਉਸੇ ਵੇਲੇ ਬਟਨ, GPS, ਅੱਜ ਕੱਲ੍ਹ ਕੈਮਰੇ ਲੱਗੇ ਉੱਧਰ, ਬੜਾ ਵਧੀਆ ਸੇਫ ਆ ਉੱਧਰ। ਪਰ ਉਹਨੂੰ 50 ਸਾਲ, 45 ਸਾਲ ਦੀ ਸਜ਼ਾ ਹੋ ਗਈ। ਵੇਖੋ ਉਹਨੇ ਹੌਲੀ 23-24 ਸਾਲਾਂ ਦਾ ਮੁੰਡਾ, ਉਹਦੇ ਨਾਲ ਘਟਨਾ ਵਾਪਰੀ, ਸਰਦਾਰ ਮੁੰਡਾ, ਉਹਨੇ ਜੂੜਾ ਕੀਤਾ ਵਾ। ਤੇ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਵੇਖੀ ਹੋਣੀ ਵੀਡੀਓ। ਉਹਦੇ ਪਿੱਛੇ ਮਾਂ ਰੋਂਦੀ ਹੋਊ, ਪਰਿਵਾਰ ਰੋਂਦਾ ਹੋਊ, ਪਿੰਡ ਰੋਂਦਾ ਹੋਊ। ਛੋਟੀ ਜਿਹੀ ਆਲਸ ਅਵੇਸਲੇ ਹੋ ਕੇ ਉਹਨੇ, ਚਲੋ ਭਾਣਾ ਵਰਤ ਗਿਆ, ਹੁਣ ਸਜ਼ਾ ਤੇ ਉਹਨਾਂ ਨੂੰ ਮਿਲਣੀ, ਕਿਉਂਕਿ ਤੁਹਾਨੂੰ ਪਤਾ ਉੱਧਰ ਤੇ ਕੋਈ ਹਿਰਨ ਮਾਰਦੇ ਕੋਈ ਜਾਂ ਕੋਈ ਬਾਜ਼, ਕੋਈ ਵੀ ਚੀਜ਼ ਮਾਰਦੇ ਤੇ ਉਹ ਸਜ਼ਾ ਮਿਲਦੀ ਮਿਲਦੀ, ਇਹ ਨਹੀਂ ਵੀ ਆਪਣਾ ਪੈਸੇ ਦੇ ਕੇ ਬਾਹਰ ਆ ਜਾਵਾਂਗੇ। ਇਸ ਕਰਕੇ ਜਿਹੜੇ ਉੱਧਰ ਦੇ ਜਿਹੜੇ ਟਰੱਕ, ਕਈ ਚਲੋ ਮੰਨਦੇ 100 ਦੇ ਇੱਕ ਦੋ ਘਟਨਾ ਹੋ ਜਾਂਦੀ, ਕੋਈ ਚੱਕਰ ਨਹੀਂ, ਪਰ ਸਾਰੇ ਟਰੱਕ ਵੀਰਾਂ ਨੂੰ ਬੇਨਤੀ, ਕਿਉਂਕਿ ਉੱਧਰ ਲਿਮਟ ਨਹੀਂ ਕ੍ਰਾਸ ਕਰਦਾ, AC ਲੱਗੇ ਵਿੱਚੇ, ਫਰਿੱਜਾਂ ਲੱਗੀਆਂ, ਕਿਉਂਕਿ ਉੱਧਰ ਦੋ ਦੋ ਤਿੰਨ ਤਿੰਨ ਡਰਾਈਵਰ ਹੁੰਦੇ ਆ। ਜਿੱਦਾਂ ਮਤਲਬ ਜੇ ਕਿਸੇ ਦਾ ਹਸਬੈਂਡ ਵਾਈਫ ਆ, ਹਸਬੈਂਡ ਨੇ ਟਰੱਕ ਸਵੇਰੇ ਚਲਾ ਲਿਆ, ਨਾਈਟ ਲਾ ਲਈ ਜਾਂ ਸਵੇਰੇ ਡੇ ਸ਼ਿਫਟ ਲਾ ਲਈ, ਇੱਦਾਂ ਕਰਦੇ। ਪਿੱਛੇ ਜਿਹੜਾ 6-7 ਘੰਟੇ ਨੂੰ ਬੈੱਡ ਲੱਗਾ ਹੁੰਦਾ, ਉਹਦੇ ਵਿੱਚ AC, ਨਿੱਕੀ ਜਿਹੀ ਫਰਿੱਜ ਲੱਗੀ ਹੁੰਦੀ ਆ, ਵਿੱਚੇ ਕੂਲਰ ਲੱਗਾ ਹੁੰਦਾ ਵਾ, ਸਾਰਾ ਕੁਛ ਸ਼ੀਸ਼ੇ ਐ AC ਦਾ ਮਤਲਬ ਕਮਰਾ ਹੀ ਹੁੰਦਾ ਵਾ ਤੇ ਬੰਦਾ ਪਿੱਛੇ ਸੌਂ ਜਾਂਦਾ ਵਾ। ਐ GPS ਲੱਗੇ ਹੁੰਦੇ ਕੋਈ ਵੀ ਆ, ਕਿਉਂਕਿ ਜਿਹੜੇ ਉੱਧਰ ਦੇ ਮਾਲਕ ਆ, ਪਹਿਲਾਂ ਹੀ ਉਹ ਅਲਰਟ ਕਰ ਦਿੰਦੇ ਆ ਵੀ ਨਾ ਤੇ ਤੂੰ ਵੱਧ ਲਿਮਟ ਕੀਤੀ ਪਹਿਲਾਂ ਹੀ ਉਹ ਸਮਝਾਉਂਦੇ ਆ ਜਿਹੜੇ ਕੰਪਨੀ ਵਾਲੇ ਮਾਲਕ ਆ ਨਾ, ਜਿਹੜੇ ਅਸ਼ੋਕ ਲੈਲੈਂਡ, ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਆਪਣੀਆਂ, ਜਿਨ੍ਹਾਂ ਦੀਆਂ ਕੰਪਨੀਆਂ ਵਾ, ਪੰਜਾਬੀ ਬਣੇ ਬੰਦੇ ਡਰਾਈਵਰ ਬਣੇ, ਜਿਹਨੂੰ ਟਰਾਂਸਪੋਰਟ ਕਹਿ ਦਿੰਦੇ। ਹੁਣ ਜਿੰਨੇ ਕਬੱਡੀ ਕੱਪ ਹੁੰਦਾ ਏ ਆਪਣੇ ਅਮਰੀਕਾ, ਕੈਲਗਰੀ, ਵਿਨੀਪੈਗ, ਇੱਕ 100-100, 200-200 ਟਰੱਕ ਪਾਇਆ ਇਹਨਾਂ। ਇਸ ਕਰਕੇ ਉਹ ਪਹਿਲਾਂ ਹੀ ਸਮਝਾ ਦਿੰਦੇ, ਲਿਮਟ ਨਹੀਂ ਕ੍ਰੋਸ ਕਰਨੀ। ਜੇ ਕਿਤੇ ਮਤਲਬ ਗੱਲਬਾਤ ਵੀ ਕਰਨੀ, GPS ਰਾਹੀਂ ਸਾਰਾ ਉਹਨਾਂ ਨੂੰ ਆਪਣੇ ਆਫਿਸ 'ਚ ਦਿਖਦਾ ਹੁੰਦਾ, ਕੈਮਰੇ ਲੱਗੇ ਅੱਜ ਕੱਲ੍ਹ। ਆਪਣੇ ਥੋੜ੍ਹੇ ਪੰਜਾਬ 'ਚ ਇਹ ਨਾ ਕੋਈ ਕੈਮਰਾ ਤੇ ਨਾ ਕੋਈ ਕੂਲਰ ਤੇ ਨਾ ਕੋਈ, ਤੇ ਆਪਾਂ ਇੱਕ ਉੱਧਰ ਪਹਿਲੀ ਗੱਲ ਕੋਈ ਥੱਲੇ ਨਹੀਂ ਆਉਂਦੀ, ਕੋਈ ਕੁੱਤਾ ਬਿੱਲੀ, ਕੋਈ ਡੰਗਰ ਲੰਘ ਗਿਆ, ਕੋਈ ਵੱਛਾ ਲੰਘ ਗਿਆ, ਇਹ ਆਪਣੇ ਪੰਜਾਬ 'ਚ ਹੀ ਆ ਜਾਂਦੇ ਅੱਗੇ, ਕਿਉਂਕਿ ਉੱਧਰ ਇਹੋ ਜਿਹੀਆਂ ਸੜਕਾਂ। ਕਿਉਂਕਿ ਜੇ ਕੋਈ ਡੰਗਰ ਆ, ਕੁੱਤਾ ਵਾ, ਬਾਜ ਆ, ਜਾਂ ਉਹਨਾਂ ਲਈ ਵੱਖ ਪ੍ਰੋਸੈਸ ਸਰਕਾਰ ਕਾਨੂੰਨ ਬਣਾਉਂਦੀ ਹੈ ਵੀ ਇਹਨਾਂ ਨੂੰ ਅਵਾਰਾ ਜੇ ਇਹਨਾਂ ਨੂੰ ਵੱਖ ਰੱਖੋ। ਇਸ ਕਰਕੇ ਆਪਣੇ ਇਹ ਬੜੀ ਮਾੜੀ ਘਟਨਾ ਹੋਈ ਆ। ਜਿੰਨੇ ਵੀ ਟਰੱਕ ਆਪਣੇ ਪੰਜਾਬੀ ਵੀਰ ਆ ਉੱਧਰ, ਉਹਨਾਂ ਲਈ ਬੇਨਤੀ ਆ ਵੀ ਆਪਣੀ ਲਿਮਟ ਨਾਲ ਗੱਡੀ ਜੇ 60 65 ਮੇਰੇ ਹਿਸਾਬ ਨਾਲ, ਤੇ ਲਾਇਸੈਂਸ ਉੱਧਰ ਹੁੰਦੇ ਆ, ਆਪਣੇ ਤੇ ਇੱਧਰ ਕਈਆਂ ਦੇ ਲਾਇਸੈਂਸ ਵੀ ਨਹੀਂ ਹੈਗੇ। ਤੇ ਜਦੋਂ ਮਤਲਬ ਕੋਈ ਪੁਲਿਸ, ਕੋਈ ਕ੍ਰਾਈਮ ਹੁੰਦਾ ਵਾ ਤੇ ਉਹ ਲਾਇਸੈਂਸ ਮੰਗਦੇ ਆ, ਆਪਣੀ ਨਾ ਕੋਈ ਕਾਪੀ ਹੁੰਦੀ ਕਈਆਂ ਡਰਾਈਵਰਾਂ ਤੋਂ। ਪਹਿਲੀ ਗੱਲ ਲਾਇਸੈਂਸ ਤੋਂ ਬਿਨਾਂ ਉੱਧਰ ਜਿਹੜਾ ਅਮਰੀਕਾ, ਕੈਨੇਡਾ ਵਾਲੀ ਸਾਈਡ ਉੱਧਰ ਲਾਇਸੈਂਸ।